ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਮੈਂ ਨਾ ਤਾਂ ਬਣਾਈ ਆ ਕਿ ਮੈਨੂੰ ਫੋਨ ਬਹੁਤ ਆਉਂਦੇ ਰਹਿੰਦੇ ਆ, ਯਾਰ ਸਾਡੀ ਸਬਸਿਡੀ ਦੇਖ ਕੇ ਦੇਖੀ ਤਾਂ ਚੈੱਕ ਕਰਕੇ ਨਿਕਲ ਆਈ ਜਾਂ ਨਹੀਂ ਨਿਕਲ ਆਈ, ਹੈ ਨਾ। ਉਹ ਵਾਰ-ਵਾਰ ਫਿਰ ਮੈਂ ਬੰਦਾ ਕਿੰਨੀ ਕੁ ਵਾਰੀ ਦਿਹਾੜੀ ਦੀ ਚੈੱਕ ਕਰੇ ਸਬਸਿਡੀ। ਮੈਂ ਇਸੇ ਲਈ ਇਹ ਵੀਡੀਓ ਬਣਾਈ ਆ ਵੀ ਜੇ ਤੁਹਾਡੀ ਕਿਸੇ ਨੇ ਵੀ ਸਬਸਿਡੀ ਭਰੀ ਹੋ ਆ ਤੁਸੀਂ ਅਤੇ ਤੁਹਾਨੂੰ ਮਤਲਬ ਪਤਾ ਨਹੀਂ ਲੱਗਦਾ ਵੀ ਸਾਡੀ ਸਬਸਿਡੀ ਨਿਕਲੀ ਹੋ ਜਾਂ ਨਹੀਂ ਨਿਕਲੀ ਹੋ, ਤਾਂ ਚੈੱਕ ਕਰਨੀ ਹੋਵੇ ਤਾਂ ਕਿੱਦਾਂ ਚੈੱਕ ਕਰ ਸਕਦੇ ਆ। ਸਿਰਫ 2 ਮਿੰਟ ਦਾ ਕੰਮ ਆ। ਆਪਣੀ ਛੱਡੋ, ਤੁਸੀਂ ਪੂਰੇ ਜ਼ਿਲ੍ਹੇ ਦੀ ਸਬਸਿਡੀ ਚੈੱਕ ਕਰ ਸਕਦੇ ਵੀ ਕਿੰਨੀਆਂ ਸਬਸਿਡੀਆਂ ਨਿਕਲੀਆਂ, ਕਿਹਨੂੰ ਕਿਹੜੀ ਸਬਸਿਡੀ ਨਿਕਲੀ ਆ, ਮਤਲਬ ਪੂਰੇ ਜ਼ਿਲ੍ਹੇ ਦੀਆਂ, ਭਾਵੇਂ ਪੂਰੇ ਪੰਜਾਬ ਦੀਆਂ ਚੈੱਕ ਕਰ ਲਓ ਯਾਰ, ਹੈ ਨਾ। ਕਿਸੇ ਵੀ ਆਪਣੇ ਰਿਸ਼ਤੇਦਾਰ ਦੀ, ਜਿਹਦੀ ਮਰਜ਼ੀ ਤੁਸੀਂ ਸਬਸਿਡੀ ਚੈੱਕ ਕਰ ਸਕਦੇ ਆ। ਅਤੇ ਉਹਦੇ ਲਈ ਤੁਹਾਨੂੰ ਕਿਸੇ ਦੇ ਪਾਸਵਰਡ ਦੀ ਲੋੜ ਨਹੀਂ, ਕਿਸੇ ਦੇ ਕੁਛ ਨਹੀਂ ਲੋੜ ਹੈਗੀ। ਅਤੇ ਉਹਦੇ ਵਿੱਚ ਕੀ ਕਰਨਾ ਹੈ ਤੁਸੀਂ ਨਾ, ਸਭ ਤੋਂ ਪਹਿਲਾਂ ਜਾਣਾ ਹੈਗਾ ਆ agrimachinerypb.com 'ਤੇ। ਗੂਗਲ 'ਚ ਜਾ ਕੇ agrimachinerypb.com, ਉਹ ਜੋ ਤੁਸੀਂ ਦੱਬਣਾ ਆ ਅਤੇ ਫਿਰ ਆਹ ਇੱਦਾਂ ਖੁੱਲ੍ਹ ਆਉਣੀ ਵੈਬਸਾਈਟ ਜਿਹੀ। ਅਤੇ ਕਲਿੱਕ ਕਰਨ ਤੋਂ ਬਾਅਦ ਆਹ ਖੁੱਲ੍ਹਿਆ ਇੱਦਾਂ ਦਾ, ਹੈ ਨਾ। ਅਤੇ ਮੈਂ ਉਹਦੇ ਉੱਪਰ ਲਾਲ ਲਾਲ ਡੱਬਾ ਬਣਾਈ ਜਾਊਂਗਾ। ਅਤੇ ਇਹਦੇ ਵਿੱਚ ਆ ਲਿਖਿਆ ਆ ਵੀ ਜੇ ਤੁਸੀਂ ਨੋਟਿਸ ਬੋਰਡ, ਮਤਲਬ ਕੋਈ ਸਰਕਾਰ ਵੱਲੋਂ ਨੋਟਿਸ ਆਉਂਦਾ, ਉਹ ਪੜ੍ਹ ਸਕਦੇ ਆ। ਫਿਰ ਮਤਲਬ ਆ ਜੇ ਕਿਸੇ ਨੇ ਬੀਆਂ ਸੰਬੰਧੀ ਕਿਸੇ ਨੂੰ, ਮਤਲਬ ਬੀਆਂ 'ਤੇ ਵੀ ਸਬਸਿਡੀ ਆਉਂਦੀ ਹੈ ਨਾ, ਅਤੇ ਤੁਸੀਂ ਉਹ ਸੀਡ ਵਾਲਾ ਜਿਹੜਾ ਉਹ 'ਤੇ ਕਲਿੱਕ ਕਰੋਗੇ। ਆਹ ਦੇਖੋ, ਜਿੱਦਾਂ ਹੁਣ ਇਹਦੇ ਉੱਪਰ ਆਇਆ, ਇਸ ਵੇਲੇ ਕਪਾਹ ਦੇ ਦੂਏ 'ਤੇ ਆਈ ਉਹ ਆ ਬੀ 'ਤੇ ਸਬਸਿਡੀ ਅਪਲਾਈ ਕਰਨ ਲਈ, BT cotton hybrid ਜਾਂ BT cotton ਬੀ ਸਬਸਿਡੀ, ਠੀਕ ਹੈ। ਪਰ ਆਪਾਂ ਕਰਨੀ ਆ ਮਸ਼ੀਨਰੀ ਦੀ, ਅਤੇ ਆਹ ਆਪਾਂ ਇੱਥੇ ਕਲਿੱਕ ਕਰਕੇ ਮਸ਼ੀਨਰੀ ਵਾਲੇ 'ਤੇ, ਅਤੇ ਇਹਦੇ ਵਿੱਚ ਆਪਾਂ ਕੀ ਕਰਨਾ ਆ, ਆਹ ਥੱਲੇ ਲਿਖਿਆ ਹੈ ਨਾ ਸੈਂਕਸ਼ਨ ਮਸ਼ੀਨ ਲਿਸਟ, ਪ੍ਰਮਾਣਿਤ ਮਸ਼ੀਨਾਂ ਦੀ ਸੂਚੀ, ਅਤੇ ਇਹ 'ਤੇ ਆਪਾਂ ਕਲਿੱਕ ਕਰ ਦੇਣਾ। ਅਤੇ ਆਹ ਮੈਂ ਲਾਲ ਡੱਬਾ ਨਾਲ ਬਣਾਈ ਜਾਂਦਾ ਹਰੇਕ ਚੀਜ਼ 'ਤੇ। ਜਦੋਂ ਇਹ 'ਤੇ ਕਲਿੱਕ ਕਰੂੰਗੇ ਤਾਂ ਆਹ ਇੱਦਾਂ ਖੁੱਲ੍ਹਿਆ ਆ, ਠੀਕ ਹੈ ਜੀ। ਆਹ ਹੁਣ ਦੋ ਲਿਖਿਆ ਆ, ਪਹਿਲਾਂ ਤਾਂ ਲਿਖਿਆ ਜ਼ਿਲ੍ਹਾ, ਦੂਜੇ ਪਾਸੇ ਲਿਖਿਆ ਆ ਵੀ ਕਿਹੜੀ ਸਕੀਮ, ਮੰਨ ਲਾ CRM 'ਚ ਚੈੱਕ ਕਰਨੀ ਆ, ਸਮੈਮ 'ਚ ਚੈੱਕ ਕਰਨੀ ਆ, ਕਿਹਦੇ ਵਿੱਚ ਤੁਸੀਂ ਚੈੱਕ ਕਰਨੀ ਚਾਹੁੰਦੇ ਆ ਨਾ। ਅਲੱਗ-ਅਲੱਗ ਸਕੀਮਾਂ ਆਉਂਦੀਆਂ ਹੁੰਦੀਆਂ, ਪੰਜਾਬ ਸਰਕਾਰ ਦੀ ਸਮੈਮ ਆਉਂਦੀ ਹੁੰਦੀ ਆ, ਸੈਂਟਰ ਸਰਕਾਰ ਦੀ ਜਦੋਂ ਸਬਸਿਡੀ ਹੁੰਦੀ CRM ਆਉਂਦੀ ਹੁੰਦੀ ਆ। ਅਤੇ ਉਹਦੇ ਵਿੱਚ ਫਿਰ ਤੁਸੀਂ ਆਹ ਦੇਖੋ, ਆਹ ਜਿਹੜਾ ਡਿਸਟ੍ਰਿਕਟ ਲਿਖਿਆ ਆ, ਜ਼ਿਲ੍ਹਾ ਸਿਲੈਕਟ ਕਰਨਾ, ਅਤੇ ਇਹਦੇ ਉੱਪਰ ਆਪਾਂ ਕਲਿੱਕ ਕਰ ਲੈਣਾ। ਉਹਦੇ ਵਿੱਚ ਜੇ ਤਾਂ ਪੂਰੇ ਪੰਜਾਬ ਦੀ ਦੇਖਣੀ ਆ ਤਾਂ ਆਲ ਡਿਸਟ੍ਰਿਕਟ ਜਿਹੜਾ ਉਹ ਲਿਖਿਆ ਆ, ਇਹ 'ਤੇ ਕਲਿੱਕ ਕਰ ਲੈਣਾ ਆ। ਪਰ ਜੇ ਕਿਸੇ ਮਤਲਬ ਤੁਸੀਂ ਇੱਕ ਜ਼ਿਲ੍ਹੇ ਦੀ ਤੁਸੀਂ ਦੇਖਣੀ ਆ ਤਾਂ ਉਸ ਜ਼ਿਲ੍ਹੇ 'ਤੇ ਚੱਲ ਜਾਓ, ਉਸ ਜ਼ਿਲ੍ਹੇ 'ਤੇ ਜਾ ਕੇ ਕਲਿੱਕ ਕਰ ਦੇਣਾ। ਆਹ ਹੁਣ ਪੰਜਾਬ ਵਾਲੀ ਸਬਸਿਡੀ ਆਪਾਂ ਕਲਿੱਕ ਕੀਤੀ ਆ, ਪਰ ਉਹ ਖੁੱਲ੍ਹ ਨਹੀਂ ਰਹੀ, ਕਿਉਂਕਿ ਪੂਰੇ ਪੰਜਾਬ ਦੀਆਂ ਸਬਸਿਡੀਆਂ ਕੱਢਣ ਨੂੰ ਯਾਨੀ ਕਿ ਫਿਰ ਲਿਸਟ ਨੂੰ ਡਾਊਨਲੋਡ ਹੋਣ ਨੂੰ ਟਾਈਮ ਲੱਗਦਾ। ਚਲੋ ਆਪਾਂ ਇਕੱਲੀ ਜ਼ਿਲ੍ਹੇ ਦੀ ਕੱਢ ਲੈਂਦੇ ਹਾਂ। ਆਹ ਮੰਨ ਲਓ ਹੁਣ ਮੈਂ ਆਪਣੇ ਨਵੇਂ ਸ਼ਹਿਰ ਜ਼ਿਲ੍ਹੇ ਦੀ ਕੱਢਣੀ ਆ, ਅਤੇ ਆਪਾਂ ਆਹ SBS ਨਗਰ 'ਤੇ ਕਲਿੱਕ ਕਰ ਦੇਣਾ। ਕਰਤਾ ਕਲਿੱਕ, ਅਤੇ ਆਹ ਦੇਖੋ, ਆਹ ਸਬਸਿਡੀਆਂ ਆ ਗਈਆਂ ਆਪਣੇ ਸਾਡੇ ਜ਼ਿਲ੍ਹੇ ਦੀਆਂ, ਪੂਰੇ ਜ਼ਿਲ੍ਹੇ ਦੀਆਂ ਆ ਗਈਆਂ।
ਆਹ CRM ਆ ਗਈ, ਕਿਉਂਕਿ ਆਪਾਂ ਇੱਧਰਲੇ ਪਾਸੇ ਆ ਦੇਖੋ ਜਿੱਥੇ ਲਿਖਿਆ ਸਕੀਮ ਟਾਈਪ, ਇੱਥੇ ਜੇ ਤਾਂ ਆਪਾਂ ਆਲ ਸਕੀਮ 'ਤੇ ਕਲਿੱਕ ਜਿੱਦਾਂ ਹੁਣ ਕੀਤਾ ਆ, ਫਿਰ ਤਾਂ ਸਾਰੀਆਂ ਦਿਖਾਲੀ ਜਾਣੀਆਂ ਆਪਾਂ ਨੂੰ, ਸਮੈਮ ਦੀਆਂ ਵੀ, CRM ਦੀਆਂ ਵੀ। ਜੇ ਆਪਾਂ ਮੰਨ ਲਾ ਸਮੈਮ ਜਾਂ CRM ਦੀ ਇਕੱਲੀ ਇਕੱਲੀ ਦੇਖਣੀ ਆ, ਫਿਰ ਇਹ 'ਤੇ ਕਲਿੱਕ ਕਰਕੇ ਆਪਾਂ CRM ਜਾਂ ਸਮੈਮ ਕਲਿੱਕ ਕਰ ਲੈਣਾ, ਉਹ ਆ ਜਾਣਾ। ਹੁਣ ਇਹਦੇ ਵਿੱਚ ਆ ਦੇਖੋ, ਆ ਸਾਰੇ ਜਿਹਦੀ ਸਬਸਿਡੀ ਨਿਕਲੀ ਉਹਦਾ ਨਾਮ ਦਿੱਤਾ ਆ, ਉਹਦੀ ਐਪਲੀਕੇਸ਼ਨ ਨੰਬਰ ਦਿੱਤਾ ਆ, ਉਹਨੂੰ ਕਿਹੜੀ ਮਸ਼ੀਨ ਨਿਕਲੀ ਆ, ਆਹ ਮਸ਼ੀਨ ਦੱਸੀ ਉਹ ਆ ਨਾ, ਜਿੱਦਾਂ ਜ਼ੀਰੋ ਡਰਿਲ ਨਿਕਲੀ ਆ ਕਿਸੇ ਨੂੰ। ਅਤੇ ਉਹ ਤੋਂ ਬਾਅਦ ਆ ਅਪਰੂਵਡ, ਜਿੱਦਣ ਤੁਹਾਡੀ ਸਬਸਿਡੀ ਨਿਕਲੀ ਆ, ਆਹ ਅਪਰੂਵਡ ਡੇਟ ਲਿਖਿਆ ਹੈ ਨਾ, ਅਤੇ ਉਹ ਉੱਪਰ ਲਿਖਿਆ ਨਾਲ ਐਕਸਪਾਇਰੀ ਡੇਟ, ਵੀ ਜਿੱਦਣ ਤੁਹਾਡੀ ਮਤਲਬ ਖਤਮ ਹੋ ਜਾਣੀ ਆ, ਵੀ ਅਪਰੂਵਡ ਜਿੱਦਣ ਤੁਹਾਡੀ ਸਬਸਿਡੀ ਨਿਕਲੀ ਆ ਅਤੇ ਜਿੱਦਣ ਤੁਹਾਡੀ ਸਬਸਿਡੀ ਖਤਮ ਹੋ ਜਾਣੀ। 20 ਦਿਨ ਦਾ ਟਾਈਮ ਹੁੰਦਾ, 20 ਦਿਨ ਦੇ ਅੰਦਰ ਅੰਦਰ ਮਸ਼ੀਨਰੀ ਆਪਾਂ ਨੂੰ ਲੈਣੀ ਪੈਂਦੀ ਹੈ, ਨਹੀਂ ਤਾਂ ਐਕਸਪਾਇਰ ਹੋ ਜਾਂਦੀ ਹੈ ਆਪਣੀ ਸਬਸਿਡੀ। ਉਸ ਤੋਂ ਬਾਅਦ ਅਗਲੇ ਦਾ ਫੋਨ ਨੰਬਰ, ਪਿੰਡ, ਬਲੋਕ, ਅਤੇ ਆਹ ਲਾਸਟ ਵਿੱਚ ਜਿਹੜੀ ਲਾਈਨ ਹੈ ਜਿੱਥੇ ਲਿਖਿਆ ਐਕਸਪਾਇਰਡ, ਸੋਲਡ, ਇਹਦਾ ਮਤਲਬ ਇਹ ਆ ਵੀ ਜਿਹੜੇ ਵਿਕ ਚੁੱਕੇ ਆ ਉਹ ਸੋਲਡ ਲਿਖਿਆ ਆ, ਜਿਹੜੇ ਕਿਸੇ ਨੇ ਖਰੀਦੇ ਹੀ ਨਹੀਂ ਉਹ ਐਕਸਪਾਇਰਡ ਹੋ ਗਈਆਂ ਆ। ਜਿਹੜੀਆਂ ਹਾਲੇ ਮਤਲਬ ਰਹਿੰਦੀ ਆ ਡੇਟ ਜਿਨ੍ਹਾਂ ਦੀ ਹਾਲੇ ਉਹਨੇ ਨਹੀਂ ਖਰੀਦੇ, ਉਹਨਾਂ ਦੀ ਉੱਥੇ ਮੂਹਰੇ ਪੈਂਡਿੰਗ ਲਿਖਿਆ ਆਉਂਦਾ। ਠੀਕ ਹੈ ਜੀ, ਬਸ ਇੰਨੀ ਕੁ ਗੱਲ ਆ, ਕੋਈ ਬਾਹਲੀ ਲੰਬੀ ਚੌੜੀ ਸਾਇੰਸ ਹੈ ਨਹੀਂ ਗੀ। ਅਤੇ 1 ਮਿੰਟ ਦੇ ਵਿੱਚ ਤੁਸੀਂ ਸਿਰਫ agrimachinerypb.com 'ਤੇ ਜਾਣਾ, ਉੱਤੇ ਜਾ ਕੇ ਕਲਿੱਕ ਕਰਨਾ, ਮੁੜ ਕੇ ਉਹ ਤੁਹਾਨੂੰ ਦੱਸਿਆ ਹੀ ਆ ਤੁਸੀਂ। ਬਾਹਲੀ ਗੱਲ ਹੈ ਨਹੀਂ ਕਿਸੇ ਨੂੰ ਸਮਝ ਲੱਗਦੀ, ਇੱਕ ਪਾਸੇ ਵੀਡੀਓ ਚਲਾ ਲਓ, ਦੂਜੇ ਫੋਨ ਦੇ ਵਿੱਚ ਬੰਦਾ ਨਾਲੋਂ ਨਾਲ ਇੱਕ ਵਾਰੀ ਖੋਲ੍ਹ ਕੇ ਦੇਖ ਲਓ, ਫਿਰ ਤੁਹਾਨੂੰ ਆਪਣੇ ਆਪ ਜਦੋਂ ਬੰਦਾ ਇੱਕ ਵਾਰੀ ਆਪਣੇ ਹੱਥੀਂ ਖੋਲ੍ਹ ਲੈਂਦਾ ਨਾ, ਫਿਰ ਉਹਨੂੰ ਸੌਖਾ ਲੱਗ ਜਾਂਦਾ। ਜਿੰਨਾ ਚਿਰ ਤੁਸੀਂ ਦੇਖੀ ਜਾਣਾ ਉਨਾ ਚਿਰ ਨਹੀਂ ਤੁਹਾਨੂੰ ਸਮਝ ਲੱਗਣੀ। ਇੱਕ ਪਾਸੇ ਫੋਨ ਖੋਲ੍ਹ ਕੇ ਨਾਲ ਦੂਜੇ ਪਾਸੇ ਉਹਨੂੰ ਕਰ ਲਓ, ਆਪਣਾ ਦੂਜਾ ਫੋਨ ਖੋਲ੍ਹ ਲਓ, ਇੱਕ ਪਾਸੇ ਵੀਡੀਓ ਲਾ ਲਓ, ਫਿਰ ਤੁਹਾਨੂੰ ਐ ਜਦੋਂ ਤੁਸੀਂ ਇੱਕ ਵਾਰੀ ਆਪ ਆਪਣੇ ਹੱਥੀਂ ਖੋਲ੍ਹ ਲਿਆ, ਫਿਰ ਤੁਸੀਂ ਜਦ ਵੀ ਲੋੜ ਪਿਆ ਕਰਨੀ ਮਿੰਟ 'ਚ ਖੋਲ੍ਹ ਕੇ, ਚਾਹੇ ਆਪਣੇ ਰਿਸ਼ਤੇਦਾਰ ਦੀ ਦੇਖਣੀ ਆ, ਚਾਹੇ ਆਪਣੀ ਦੇਖਣੀ ਆ ਸਬਸਿਡੀ, ਤੁਸੀਂ ਜਦੋਂ ਮਰਜ਼ੀ ਦੇਖ ਸਕਦੇ ਆ, ਕਿਸੇ ਵੀ ਜ਼ਿਲ੍ਹੇ ਦੀ ਦੇਖ ਸਕਦੇ ਆ। ਜਿਹੜੇ ਜ਼ਿਲ੍ਹੇ 'ਤੇ ਕਲਿੱਕ ਕਰੋਗੇ ਉਸ ਜ਼ਿਲ੍ਹੇ ਦੀਆਂ ਮਸ਼ੀਨਾਂ ਤੁਹਾਡੇ ਸਾਹਮਣੇ ਆ ਜਾਣੀਆਂ। ਠੀਕ ਹੈ ਜੀ, ਅਤੇ ਬਾਕੀ ਹੋਰ ਕੁਛ ਜਾਣਕਾਰੀ ਚਾਹੀਦੀ ਆ ਤਾਂ ਥੱਲੇ ਕਮੈਂਟ ਕਰ ਦਿਓ, ਆਪਾਂ ਉਹਦੇ ਬਾਰੇ ਵੀਡੀਓ ਬਣਾ ਦਾਂਗੇ। ਅਤੇ ਮਤਲਬ ਜਿਹੜੀ ਵੀ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ, ਕੋਈ ਜਾਣਕਾਰੀ ਚਾਹੀਦੀ ਹੁੰਦੀ ਆ, ਕਿਉਂ ਕਈ ਵਾਰੀ ਆਪਾਂ ਨੂੰ ਜ਼ਮੀਨ ਦੀ ਫਰਦ ਕੱਢਣ ਦੀ ਲੋੜ ਪੈਂਦੀ ਆ, ਜ਼ਮੀਨ ਦੀ ਫਰਦ ਕਿੱਦਾਂ ਕੱਢਣੀ ਆ ਹੈ ਨਾ, ਉਹ ਵੀ ਆਪਾਂ 1 ਮਿੰਟ 'ਚ ਕੱਢ ਸਕਦੇ, ਕੋਈ ਐਡੀ ਗੱਲ ਨਹੀਂ ਹੈਗੀ। ਹੋਰ ਵੀ ਕੁਛ ਸਬਸਿਡੀ ਭਰਨੀ ਕਿੱਦਾਂ, ਜਿਹੜੀ ਵੀ ਚੀਜ਼ ਤੁਹਾਨੂੰ ਚਾਹੀਦੀ ਹੁੰਦੀ ਆ ਆਪਣੇ ਕਮੈਂਟ ਕਰ ਦਿਓ, ਆਪਾਂ ਉਹੀ ਤੁਹਾਨੂੰ ਵੀਡੀਓ ਬਣਾ ਦਿਆ ਕਰਾਂਗੇ। ਠੀਕ ਹੈ, ਉਹਦੇ ਨਾਲ ਕੀ ਆ ਫਿਰ ਸੌਖਾ ਹੋ ਜਾਂਦਾ। ਐਵੇਂ ਤੁਸੀਂ ਹੈ ਨਾ ਕਦੇ ਕਿਸੇ ਮੰਨ ਲਾ ਕਿ ਆਪਣੇ ਕੀ ਕਰਦੇ ਆ ਫਿਰ ਜਦੋਂ ਕਿਸੇ ਡੀਲਰ ਕੋਲ ਜਾ ਕੇ ਭਰਾ ਲੈਂਦੇ ਆ ਸਬਸਿਡੀ ਹੈ ਨਾ, ਉਹ ਫਿਰ ਅਗਲੇ ਦੇ ਡੀਲਰ ਕਈ ਕਹਿੰਦੇ ਜੀ ਉਹ ਮੇਰੇ ਕੋਲ ਭਰਾਈ ਆ ਜੀ, ਉਹ ਆਪਣੇ ਬੰਦੇ ਸਮਝਦੇ ਵੀ ਉਹਦੇ ਕੋਲੇ ਸਾਡਾ ਪਾਸਵਰਡ ਹੈ, ਉਹਦੇ ਕੋਲੇ ਸਾਡਾ ਪਾਸਵਰਡ ਆ, ਸਾਨੂੰ ਉਹਦੇ ਕੋਲੋਂ ਹੀ ਲੈਣੀ ਪੈਣੀ ਆ ਹੁਣ ਮਸ਼ੀਨ। ਇੱਦਾਂ ਨਹੀਂ ਹੁੰਦਾ। ਸਬਸਿਡੀ ਤੁਸੀਂ ਜਿੱਥੋਂ ਮਰਜ਼ੀ ਭਰਾ ਲਓ ਅਤੇ ਮਸ਼ੀਨ ਜਿੱਥੋਂ ਮਰਜ਼ੀ ਲੈ ਲਓ, ਤੁਹਾਨੂੰ ਕੋਈ ਬੰਨੋਗਿਰੀ ਨਹੀਂ ਹੈਗੀ। ਇਹਦੇ ਵਿੱਚ ਕਿਸੇ ਡੀਲਰ ਦਾ ਨਾਮ ਨਹੀਂ ਲਿਖਿਆ ਹੁੰਦਾ, ਕੋਈ ਕੁਛ ਨਹੀਂ ਲਿਖਿਆ ਹੁੰਦਾ। ਐਵੇਂ ਕਈ ਡੀਲਰ ਕਹਿੰਦੇ ਆ ਜੀ ਮਤਲਬ ਹੁਣ ਜਿੱਥੋਂ ਭਰੀ ਆ ਉੱਥੋਂ ਹੀ ਲੈਣਾ ਪੈਣਾ ਤੁਹਾਨੂੰ ਨਾ, ਵੀ ਜਦੋਂ ਭਰਨ ਲੱਗਦੇ ਆ ਅਤੇ ਨਾਲੇ ਸਾਈ ਫੜ ਲੈਂਦੇ ਆ। ਕੋਈ ਲੋੜ ਨਹੀਂ ਕਿਸੇ ਨੂੰ ਸਾਈ ਦੇਣ ਦੀ। ਸਬਸਿਡੀ ਭਰ ਕੇ ਤੁਸੀਂ ਮੇਰੇ ਕੋਲੋਂ ਸਬਸਿਡੀ ਭਰਾਈ ਆ, ਬੇਸ਼ੱਕ ਤੁਸੀਂ ਮੇਰੇ ਕੋਲੋਂ ਨਾ ਲਓ, ਜਿੱਥੋਂ ਮਰਜ਼ੀ ਲਓ, ਤੁਹਾਨੂੰ ਕੋਈ ਬੰਨੋਗਿਰੀ ਨਹੀਂ ਹੁੰਦੀ। ਇਹਦੇ ਵਿੱਚ ਕਿਸੇ ਡੀਲਰ ਦਾ ਨਾਂ ਨਹੀਂ ਪੈਂਦਾ ਜਦੋਂ ਸਬਸਿਡੀ ਆਪਾਂ ਭਰਦੇ ਹਾਂ। ਠੀਕ ਹੈ ਜੀ। ਅਤੇ ਚਲੋ ਬਾਕੀ ਹੋਰ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਜ਼ਰੂਰ ਕਮੈਂਟ ਕਰ ਦਿਓ, ਆਪਾਂ ਉਹ 'ਤੇ ਵੀ ਵੀਡੀਓ ਬਣਾ ਦਾਂਗੇ। ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਹੈ ਨਾ। ਧੰਨਵਾਦ ਜੀ।